ਨੰਬਰਦਾਰ ਯੂਨੀਅਨ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਚਾਹੇ ਗੱਲ ਕਰੀਏ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਵੀ ਇੱਕ ਰੈਲੀ ਕੀਤੀ ਗਈ ਸੀ, ਜਿਸ ਦੇ ਦੌਰਾਨ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਉਹਨਾਂ ਨਾਲ ਵਿਸ਼ਵਾਸ ਦਵਾਇਆ ਗਿਆ ਸੀ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਉਹਨਾਂ ਦੀਆਂ ਮੰਗਾਂ ਨਾ ਮੰਨਣ ਕਰਕੇ ਹੁਣ ਫਿਰ ਜਿਹੜਾ ਨੰਬਰਦਾਰ ਯੂਨੀਅਨ ਪੰਜਾਬ ਦੀ ਅੱਜ ਇੱਕ ਮੀਟਿੰਗ ਜਿਹੜੀ ਵਿਸ਼ੇਸ਼ ਤੌਰ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਸੁਰਜੀਤ ਸਿੰਘ ਨਨਹੇੜਾ, ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਅਤੇ ਉੱਥੇ ਹੀ ਉਹਨਾਂ ਨੇ ਐਲਾਨ ਵੀ ਕੀਤੇ ਤਿੰਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਾਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉਸ ਦੇ ਵਿੱਚ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾਵੇਗਾ। 30 ਤਰੀਕ ਨੂੰ ਜਿਹੜਾ ਹੈਗਾ ਡੀਸੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿੱਤੇ ਜਾਣਗੇ ਮਾਨ ਸਾਹਿਬ ਦੇ ਨਾਮ ਤੇ ਅਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਅਸੀਂ ਜਿਹੜਾ ਭੁੱਖ ਹੜਤਾਲ ਵੀ ਕਰਾਂਗੇ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।
ਪੰਜਾਬ ਨੰਬਰਦਾਰ ਯੂਨੀਅਨ ਦੀ ਇੱਕ ਵਿਸ਼ੇਸ਼ ਮੀਟਿੰਗ ਨਕੋਦਰ ਵਿਖੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਹਰਕਮਲ ਸਿੰਘ ਮੁੱਦ ਅਤੇ ਤਹਿਸੀਲ ਪ੍ਰਧਾਨ ਸੁਰਜੀਤ ਸਿੰਘ ਹੇਅਰ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸੁਰਜੀਤ ਸਿੰਘ ਨਨਹੇੜਾ ਅਤੇ ਚੀਫ ਪੈਟਰਨ ਗੁਰਦਰਸ਼ਨ ਸਿੰਘ ਗਲੋਲੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਪੰਜਾਬ ਵਿੱਚ ਜੋ ਚਾਰ ਜ਼ਿਲ੍ਹਿਆਂ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਹਨ, ਉਹਨਾਂ ਵਿੱਚ ਸਰਕਾਰ ਖਿਲਾਫ ਮੋਰਚਾ ਖੋਲ੍ਹਿਆ ਜਾਵੇਗਾ ਅਤੇ 30 ਅਗਸਤ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਤੇ ਆਪਣੀਆਂ ਹੱਕੀ ਮੰਗਾਂ ਲਈ ਮੰਗ ਪੱਤਰ ਦਿੱਤੇ ਜਾਣਗੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਅਤੇ ਜੇਕਰ ਫਿਰ ਵੀ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਨੰਬਰਦਾਰ ਯੂਨੀਅਨ ਵੱਲੋਂ ਭੁੱਖ ਹੜਤਾਲ ਕੀਤੀ ਜਾਵੇਗੀ।
ਤਹਿਸੀਲ ਪ੍ਰਧਾਨ ਵੀ ਵਿੱਚ ਸ਼ਾਮਲ ਨੇ, ਹੋਰ ਸਾਰੇ ਪਤਵੰਤੇ ਸੱਜਣ ਅੱਜ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖ ਕੇ ਸਾਨੂੰ ਸੱਦਿਆ, ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਧੰਨਵਾਦ।
ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।
ਉਸ ਤੋਂ ਪਹਿਲਾਂ ਰਿਸ਼ਪਾਲ ਜੀ ਨੇ ਪ੍ਰਧਾਨ ਜੀ ਨੂੰ ਪੁੱਛਿਆ, ਮੈਨੂੰ ਵੀ ਦੱਸਿਆ ਵੀ ਪ੍ਰਧਾਨ ਜੀ ਦੇ ਪਿੰਡ 'ਚ ਇੱਕ ਮੀਟਿੰਗ ਰੱਖ ਲੈਂਦੇ ਹਾਂ। ਮੈਂ ਕਿਹਾ ਪ੍ਰਧਾਨ ਜੀ ਇੱਥੇ ਕੌਣ ਨਾਰਾਜ਼ ਹੋ ਜਾਊਗਾ। ਜ਼ਿਲ੍ਹਾ ਪ੍ਰਧਾਨ ਪੰਜਾਬ ਪਾਰਟੀ ਦੇ ਅਹੁਦੇਦਾਰ, ਤਹਿਸੀਲ ਪ੍ਰਧਾਨ, ਪਤਵੰਤੇ ਸੱਜਣ, ਬੁਲਾਓ ਤੇ ਵਾਹਿਗੁਰੂ ਜੀ ਕਾ ਖਾਲਸਾ। ਪਹਿਲਾਂ ਮੂਵੀ ਤਾਂ ਲਗਾਈ ਜਾਈਏ, ਅਸੀਂ ਮੀਟਿੰਗ ਰੱਖੀ।
ਸਰਦਾਰ ਗੁਰਦਰਸ਼ਨ ਸਿੰਘ ਜੀ ਗਲੋਲੀ ਸਾਹਿਬ, ਮਾਲਦਾਰ ਸਾਹਿਬ, ਪੰਧੇਰ ਸਾਹਿਬ, ਸਰਦਾਰ ਖੈਰਾ ਸਿੰਘ ਜੀ, ਸੰਧੂ ਸਾਹਿਬ ਤੇ ਸਾਡੇ ਸੀਨੀਅਰ ਸੁਖਪਾਲ ਸਿੰਘ ਸਾਡੇ ਵੱਖ-ਵੱਖ ਜ਼ਿਲ੍ਹਿਆਂ ਦੇ ਆਏ ਹੋਏ ਪ੍ਰਧਾਨ ਸਾਹਿਬ, ਵੈਸੇ ਜੋ ਚੀਮਾ ਸਾਹਿਬ ਬਾਹਰ ਬੈਠੇ ਆ, ਇਹਨਾਂ ਕੋਲੋਂ ਮੈਂ ਸਮਾਂ ਲਾਇਆ। ਤਿੰਨ ਮੀਟਿੰਗਾਂ ਤਾਂ ਮੁੱਖ ਮੰਤਰੀ ਸਾਹਿਬ ਨਾਲ ਜਿਹੜੀਆਂ ਕੀਤੀਆਂ ਜੀ, ਆਪਣੇ ਜੋ ਡਿਸਟ੍ਰਿਕਟ ਪ੍ਰਧਾਨ ਆ।
ਜੀ ਸਰ।
ਹਾਂਜੀ।
ਅੱਜ ਪੰਜਾਬ ਲੈਵਲ ਦੀ ਜਿਹੜੀ ਮੀਟਿੰਗ ਹੋਈ ਹੈ ਨੰਬਰਦਾਰਾਂ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਇੱਥੇ ਨਕੋਦਰ ਤਹਿਸੀਲ ਦੇ ਵਿੱਚ ਪੰਜਾਬ ਬਾਡੀ ਦੀ ਮੀਟਿੰਗ, ਪੰਜਾਬ ਦੇ ਜ਼ਿਲ੍ਹਾ ਪ੍ਰਧਾਨ, ਪੰਜਾਬ ਬਾਡੀ ਦੇ ਅਹੁਦੇਦਾਰ ਅਤੇ ਤਹਿਸੀਲ ਪ੍ਰਧਾਨਾਂ ਦੀ ਮੀਟਿੰਗ ਅੱਜ ਇੱਥੇ ਹੋਈ। ਇਸ ਵਿਸ਼ੇ ਤੇ ਹੋਈ ਹੈ ਕਿ ਸਰਕਾਰ ਨੂੰ ਜਿਹੜੇ ਸਾਡੇ ਨਾਲ ਦੋ ਗਰੰਟੀਆਂ ਕੀਤੀਆਂ ਤੀਆਂ ਇਹਨਾਂ ਨੇ, 13 ਨੁਕਾਤੀ ਪ੍ਰੋਗਰਾਮ ਚ ਪਾ, ਇੱਕ ਤੇ ਰਵਾਇਤੀ ਨੰਬਰਦਾਰ ਪਹਿਲਾਂ ਹੀ ਤਰ੍ਹਾਂ ਬਣਿਆ ਕਰਨਗੇ, ਦੂਜਾ 3000 ਰੁਪਈਆ ਕੀਤਾ ਜਾਏ। ਮਾਨ ਸਰਕਾਰ ਨੇ ਉਸ ਟਾਈਮ 'ਚ ਵਾਅਦਾ ਕੀਤਾ ਵੀ 2 ਮਹੀਨਿਆਂ ਦੇ ਅੰਦਰ ਸਰਕਾਰ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਉਹ ਅੱਜ 2.5-3 ਸਾਲ ਬੀਤਣ ਦੇ ਬਾਅਦ ਵੀ ਅੱਜ ਤੱਕ ਸਾਡੀਆਂ ਮੀਟਿੰਗਾਂ ਬਹੁਤ ਹੋਈਆਂ, ਅੱਜ ਤੱਕ ਕੋਈ ਮੰਗਾਂ ਪੂਰੀਆਂ ਨਹੀਂ ਕੀਤੀਆਂ। ਤੇ ਉਸ ਦੇ ਵਿਸ਼ੇ 'ਚ ਅੱਜ ਅਸੀਂ ਇਹ ਪੰਜਾਬ ਬਾਡੀ ਦੀ ਮੀਟਿੰਗ ਰੱਖੀ ਹੈ, ਜ਼ਿਲ੍ਹਾ ਪ੍ਰਧਾਨ ਸੱਦੇ ਸਾਰੇ। ਉੱਥੇ ਇਹ ਫੈਸਲਾ ਕੀਤਾ ਗਿਆ ਕਿ ਆਉਣ ਵਾਲੀਆਂ ਜਿਮਨੀ ਚੋਣਾਂ ਵਿੱਚ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ, ਦੋ ਮੰਗਾਂ ਜਿਹੜੀਆਂ 13 ਨੁਕਾਤੀ ਪ੍ਰੋਗਰਾਮ 'ਚ ਪਾਈਆਂ ਇਹਨਾਂ ਨੇ, ਉਹ ਮੰਗਾਂ ਮੰਨਦੀ ਹੈ, ਅਸੀਂ ਸਰਕਾਰ ਨਾਲ ਖੜਾਂਗੇ, ਵਰਨਾ ਸਰਕਾਰ ਦੇ ਖਿਲਾਫ ਚੱਲਾਂਗੇ ਅਸੀਂ। ਸਾਨੂੰ ਲਾਰਿਆਂ 'ਚ ਰੱਖਿਆ, ਅੱਜ ਤੱਕ ਬਹੁਤ ਮੀਟਿੰਗਾਂ ਹੋਈਆਂ, ਸਾਡੀਆਂ ਦੋ ਮੰਗਾਂ ਜਿਹੜੀਆਂ ਉਹ ਅੱਜ ਤੱਕ ਨਹੀਂ ਪੂਰੀਆਂ ਕੀਤੀਆਂ ਇਹਨਾਂ ਨੇ।
ਜੇਕਰ ਤੁਹਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਸਰਕਾਰ ਤੇ ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਅਸੀਂ ਇਸ ਤਰ੍ਹਾਂ ਵੀ ਆ ਚਾਰ ਜਿਮਨੀ ਚੋਣਾਂ 'ਚ 33,000 ਨੰਬਰਦਾਰ ਹੈ, 10-12 ਲੱਖ ਸਾਡੀ ਨੰਬਰਦਾਰਾਂ ਦੀ ਵੋਟ ਹੈ, ਵੋਟ ਬੈਲੈਂਸ ਹੈ ਸਾਡਾ ਬਹੁਤ ਜ਼ਿਆਦਾ। ਉਹ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਅਸੀਂ ਬਾਈਕਾਟ ਕਰਾਂਗੇ ਜੇ ਸਾਡੀਆਂ ਮੰਗਾਂ ਨਹੀਂ, ਜੇ ਸਾਡੀਆਂ ਮੰਗਾਂ ਮੰਨ ਲੈਂਦੇ ਆ, ਅਸੀਂ ਧੰਨਵਾਦ ਕਰਾਂਗੇ ਸਰਕਾਰ ਦਾ।
ਕੀ ਨਾਮ ਜੀ?
ਮੈਂ ਗੁਰਦਰਸ਼ਨ ਸਿੰਘ, ਚੀਫ ਪੈਟਰਨਰ, ਜ਼ਿਲ੍ਹਾ ਪਟਿਆਲਾ ਪ੍ਰਧਾਨ। ਅੱਜ ਜਿਹੜਾ ਇੱਥੇ ਨਕੋਦਰ ਦੇ ਵਿੱਚ ਪੰਜਾਬ ਨੰਬਰਦਾਰ ਯੂਨੀਅਨ ਸਟੇਟ ਬਾਡੀ ਦੀ ਜਿਹੜੀ ਮੀਟਿੰਗ ਹੋਈ, ਜ਼ਿਲ੍ਹਾ ਪ੍ਰਧਾਨਾਂ ਨੇ ਉਹਦੇ ਵਿੱਚ ਹਿੱਸਾ ਲਿਆ ਔਰ ਕੁਝ ਇੱਥੇ ਫੈਸਲੇ ਕੀਤੇ ਗਏ ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ। ਭਗਵੰਤ ਸਿੰਘ ਮਾਨ ਨੇ ਖੁਦ ਸਾਡੀ ਯੂਨੀਅਨ ਦੇ ਨਾਲ ਬਹਿ ਕੇ ਵਾਅਦੇ ਕੀਤੇ ਸੀ, ਉਹਨਾਂ ਤੋਂ ਬਿਲਕੁਲ ਇਹ ਸਰਕਾਰ ਭੱਜ ਚੁੱਕੀ ਹੈ। ਔਰ ਅੱਜ ਇੱਥੇ ਫੈਸਲਾ ਕੀਤਾ ਗਿਆ, ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਸਮੇਂ ਦੇ ਜਿਹੜੀਆਂ ਜਿਮਨੀ ਚੋਣਾਂ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਇਹਨਾਂ ਦਾ ਵਿਰੋਧ ਕੀਤਾ ਜਾਏਗਾ ਅਤੇ ਇਸ ਤੋਂ ਬਾਅਦ ਵੀ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦਾ ਤੇ ਸਾਡੀ ਜਿਹੜੀ ਯੂਨੀਅਨ ਵੱਲੋਂ ਮਰਨ ਵਰਤ ਤੇ ਬੈਠਾ ਹੋ ਜਾਏਗਾ, ਭੁੱਖ ਹੜਤਾਲ ਵੀ ਕੀਤੀ ਜਾਏਗੀ। ਅਸੀਂ ਇਹਨੂੰ ਸੰਘਰਸ਼ ਨੂੰ ਹੋਰ ਪੂਰੇ ਪੰਜਾਬ ਦੇ ਵਿੱਚ ਤਿੱਖਾ ਲੈ ਕੇ ਜਾਵਾਂਗੇ। ਸੋ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸਰਕਾਰ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਵੇਗਾ।
ਕੋਈ ਮੰਗ ਪੱਤਰ ਵੀ ਦਿੱਤੇ ਜਾ ਰਹੇ ਨੇ?
ਬਿਲਕੁਲ, 30 ਤਰੀਕ ਨੂੰ ਸਾਡੇ ਪੂਰੀ ਪੰਜਾਬ ਬੋਡੀ ਵੱਲੋਂ ਇਹ ਸਾਰਿਆਂ ਨੂੰ ਕਿਹਾ ਗਿਆ ਕਿ ਜ਼ਿਲ੍ਹਿਆਂ ਦੇ ਵਿੱਚ ਡੀਸੀਆਂ ਨੂੰ 30 ਤਰੀਕ ਨੂੰ ਆਪੋ ਆਪਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਲ੍ਹੇ ਪ੍ਰਧਾਨ ਨੇ ਉਹ ਮੰਗ ਪੱਤਰ ਵੀ ਦੇਣਗੇ ਤੇ ਸਾਰੇ ਰਲ ਕੇ ਜੇ ਸਾਡੀਆਂ ਮੰਗਾਂ ਨਹੀਂ ਮੰਨਣਗੇ ਤਾਂ ਪੁਰਜ਼ੋਰ ਜਿਹੜਾ ਸੰਘਰਸ਼ ਕੀਤਾ ਜਾਵੇਗਾ।
ਪ੍ਰਧਾਨ ਜੀ, ਲੱਗਦਾ ਨਹੀਂ ਕਿ ਜਦੋਂ ਜਿਮਨੀ ਚੋਣਾਂ ਹੁੰਦੀਆਂ ਜਾਂ ਚੋਣਾਂ ਕੋਈ ਵੀ ਹੁੰਦੀਆਂ ਨੇ, ਉਦੋਂ ਹੀ ਨੰਬਰਦਾਰਾਂ ਨੂੰ ਜਿਹੜਾ ਸੰਘਰਸ਼ ਕਰਨੇ ਪੈ ਰਹੇ ਨੇ? ਚਾਹੇ ਸੰਗਰੂਰ ਦੀ ਗੱਲ ਕਰੀਏ ਆਪਾਂ, ਸੰਗਰੂਰ ਦੇ ਵਿੱਚ ਵੀ ਜਾ ਕੇ ਰੈਲੀਆਂ ਕੀਤੀਆਂ, ਜਲੰਧਰ ਦੇ ਵਿੱਚ ਵੀ ਰੈਲੀਆਂ ਕੀਤੀਆਂ। ਕੀ ਲੱਗਦਾ ਕਿ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਵੱਲ ਕਿਉਂ ਨਹੀਂ ਸਰਕਾਰ ਧਿਆਨ ਦੇ ਰਹੀ?
ਇਹ ਜਦੋਂ ਵੀ ਚੋਣ ਹੁੰਦੀ ਏ ਤਾਂ ਭਗਵੰਤ ਸਿੰਘ ਮਾਨ ਨਾਲ ਸਾਡੇ ਪ੍ਰਧਾਨ ਦੀ, ਸਮਰਾ ਸਾਹਿਬ ਦੀ, ਕਾਰਜਕਾਰਨੀ ਪ੍ਰਧਾਨ, ਸਾਡੀ ਜਿਹੜੀ ਪੰਜਾਬ ਬਾਡੀ ਏ, ਸਾਡੇ ਜਨਰਲ ਸਕੱਤਰ ਸਾਹਿਬ, ਜਿੰਨੇ ਵੀ ਸਾਡੇ ਪੰਜਾਬ ਦੇ ਅਹੁਦੇਦਾਰ ਨੇ, ਉਹਨਾਂ ਦੇ ਵਿੱਚ ਭਗਵੰਤ ਸਿੰਘ ਮਾਨ ਸਾਡੀਆਂ ਮੰਗਾਂ ਮੰਨ ਕੇ ਜਾਂਦਾ ਹੈ। ਔਰ ਜਦੋਂ ਉਹ ਚੋਣ ਜਿੱਤ ਜਾਂਦੇ ਆ, ਉਸ ਤੋਂ ਬਾਅਦ ਉਹ ਸਾਡੇ ਵੀ ਜਿਹੜਾ ਟਾਈਮ ਵੀ ਨਹੀਂ ਦਿੰਦੇ ਤੇ ਆਪਦੀ ਗੱਲ ਤੋਂ ਮੁੱਕਰ ਜਾਂਦੇ ਆ। ਪਰ ਹੁਣ ਇਹ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋਣਗੀਆਂ, ਇਹਦੇ ਵਿੱਚ ਨੰਬਰਦਾਰ ਇਸ ਛਲਾਵੇ ਦੇ ਵਿੱਚ ਨਹੀਂ ਆਉਣਗੇ। ਜੇ ਸਾਡੇ ਨਾਲ ਪਹਿਲਾਂ ਗੱਲਬਾਤ ਕਰਕੇ ਸਾਡੀਆਂ ਮੰਗਾਂ ਮੰਨਦੇ ਆ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ, ਜਿਵੇਂ ਸਾਡੇ ਕਾਰਜਕਾਰਨੀ ਪ੍ਰਧਾਨ ਸਾਹਿਬ ਵੀ ਕਹਿ ਕੇ ਗਏ ਨੇ। ਜੇ ਨਹੀਂ ਮੰਨਦੇ ਤਾਂ ਅਸੀਂ ਬਹੁਤ ਵੱਡੇ ਲੈਵਲ ਦੇ ਉੱਤੇ ਸਾਰੇ ਨੰਬਰਦਾਰ ਇਕੱਠੇ ਹੋ ਕੇ ਇਹਨਾਂ ਦਾ ਬਿਲਕੁਲ ਵਿਰੋਧ ਕੀਤਾ ਜਾਏਗਾ।
ਵਿਰੋਧ ਦਾ ਜਿਹੜਾ ਹੈਗਾ, ਆਪਣੇ ਕਿਸ ਤਰ੍ਹਾਂ ਦਾ ਤਰੀਕਾ ਹੋਵੇਗਾ?
ਬਿਲਕੁਲ ਜਿਹੜਾ ਵਿਰੋਧ ਹੈ ਉਹ ਸ਼ਾਂਤੀ ਤਰੀਕੇ ਦੇ ਨਾਲ, ਢੰਗ ਦੇ ਨਾਲ ਕੀਤਾ ਜਾਏਗਾ। ਜਿਹੜੀਆਂ ਵੋਟਾਂ ਦੇ ਰੂਪ ਦੇ ਵਿੱਚ ਜਿਹੜਾ ਸਾਡਾ ਵਿਰੋਧ, ਜਿੰਨੇ ਵੀ ਨੰਬਰਦਾਰ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਸਾਡੇ ਉਹਨਾਂ ਕਾਂਸੀਆਂ ਚੌਂਸੀਆਂ ਦੇ ਵਿੱਚ ਬੈਠੇ ਆ, ਉਹਨਾਂ ਦੇ ਪਰਿਵਾਰ ਬੈਠੇ ਆ, ਬਿਲਕੁਲ ਅਸੀਂ ਇਹਨਾਂ ਦੇ ਖਿਲਾਫ ਭੁਗਤਾਂਗੇ। ਉਹਦਾ ਜਿਹੜਾ ਵਿਰੋਧ ਹੈ ਉਹ ਬਿਲਕੁਲ ਇਹ ਸਰਕਾਰ ਨੂੰ ਝੱਲਣਾ ਪਵੇਗਾ।
ਹਾਂਜੀ, ਮੈਂ ਰਛਪਾਲ ਸਿੰਘ, ਸੂਬਾ ਸਕੱਤਰ, ਪੰਜਾਬ ਨੰਬਰਦਾਰ ਯੂਨੀਅਨ 643। ਅੱਜ ਇੱਥੇ ਜਲੰਧਰ ਨਕੋਦਰ ਤਹਿਸੀਲ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਹਰਕਮਲ ਸਿੰਘ ਜੀ ਮੁੱਦ ਦੀ ਅਗਵਾਈ ਹੇਠ ਮੀਟਿੰਗ ਇੱਥੇ ਹੋਈ ਹੈ, ਜਿਸ ਵਿੱਚ ਸਾਡੇ ਸੂਬਾ ਕਾਰਜਕਾਰੀ ਪ੍ਰਧਾਨ ਸਰਜੀਤ ਸਿੰਘ ਜੀ ਨਲੇੜਾ ਸਾਹਿਬ ਤੇ ਹੋਰ ਸੀਨੀਅਰ ਆਗੂ ਪਹੁੰਚੇ। ਸੋ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਆ ਬਹੁਤ ਸਖਤ ਫੈਸਲੇ ਲਏ ਗਏ ਆ ਤੇ ਚੰਗਾ ਹੋਵੇਗਾ ਜੇ ਸਰਕਾਰ ਨੰਬਰਦਾਰਾਂ ਦੀਆਂ ਮੰਗਾਂ ਨੂੰ ਮੰਨ ਲਵੇਗੀ, ਨਹੀਂ ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਉਹ ਸਰਕਾਰ ਵਾਸਤੇ ਕਾਫੀ ਮਾੜਾ ਹੋ ਸਕਦਾ।
ਅੱਜ ਨੰਬਰਦਾਰ ਯੂਨੀਅਨ ਪੰਜਾਬ ਦੀ ਮੀਟਿੰਗ ਜਿਹੜੀ ਨਕੋਦਰ ਦੇ ਵਿੱਚ ਹੋ ਰਹੀ ਆ, ਕੀ ਲੱਗਦਾ ਕਿ ਜਿਹੜੀਆਂ ਇਹ ਮੀਟਿੰਗਾਂ ਦੇ ਵਿੱਚ ਜਿਹੜੇ ਫੈਸਲੇ ਲਏ ਜਾ ਰਹੇ ਨੇ ਸਰਕਾਰ ਦੇ ਖਿਲਾਫ, ਕੀ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ?
ਦੇਖੋ ਜੀ, ਸਾਡਾ ਹੁਣ ਤਾਈਂ ਸਰਕਾਰ ਨਾਲ ਜਿੰਨਾ ਰਾਬਤਾ ਰਿਹਾ, ਇਹਨਾਂ ਨੇ ਸਾਨੂੰ ਝੂਠੇ ਲਾਰਿਆਂ ਦੇ ਵਿੱਚ ਰੱਖਿਆ। ਅਸੀਂ ਇਹਨਾਂ ਤੋਂ ਦੁਖੀ ਹੋ ਕੇ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਵਿਰੋਧਤਾ ਕਰਾਂਗੇ। ਸੋ ਵੀ ਜਿਹੜੀ ਸਾਡੀ ਸਮੁੱਚੀ ਟੀਮ ਆ, ਸਰਦਾਰ ਸੁਰਜੀਤ ਸਿੰਘ ਜੀ ਨਲੇੜਾ ਸਾਹਿਬ, ਉਹਨਾਂ ਦੇ ਨਾਲ ਟੀਮ ਜੋ ਵੀ ਸਾਨੂੰ ਫੈਸਲਾ ਦੇਣਗੇ, ਅਸੀਂ ਸਰਕਾਰ ਦੀ ਵਿਰੋਧਤਾ ਕਰਾਂਗੇ, ਕਿਉਂਕਿ ਇਹਨਾਂ ਨੇ ਸਾਨੂੰ ਲਾਰਿਆਂ 'ਚ ਰੱਖਿਆ।
ਹੁਣ 30 ਤਰੀਕ ਨੂੰ ਕੀ ਤੁਹਾਡਾ ਪ੍ਰੋਗਰਾਮ ਆ?
30 ਤਰੀਕ ਨੂੰ ਸਾਡੇ ਟੀਮ ਨੇ, ਸਾਡੀ ਜਿੰਨੇ ਵੀ ਪੰਜਾਬ ਬਾਡੀ ਆ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਜ਼ਿਲ੍ਹਾ ਪੱਧਰ ਦੇ ਉੱਤੇ ਲੰਬੜਦਾਰ ਜਿਹੜੀ ਯੂਨੀਅਨ ਦੇ ਜਿੰਨੇ ਵੀ ਵਰਕਰ ਆ, ਜਿੰਨੇ ਵੀ ਲੰਬੜਦਾਰ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹੋਣਗੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਜਾਣਗੇ ਪੰਜਾਬ ਸਰਕਾਰ ਦੇ ਖਿਲਾਫ। ਅਤੇ ਉਸ ਤੋਂ ਉਪਰੰਤ ਅਗਲਾ ਵੀ ਜਿਹੜਾ ਪ੍ਰੋਗਰਾਮ ਆ, ਸਾਡੀ ਯੂਨੀਅਨ ਜੋ ਵੀ ਸਾਨੂੰ ਦਊਗੀ, ਅਸੀਂ ਉਹਦੇ ਵਿੱਚ ਵੀ ਸਰਕਾਰ ਦੀ ਵਿਰੋਧਤਾ ਕਰਨ ਲਈ ਜੋ ਵੀ ਸਾਨੂੰ ਫੈਸਲਾ ਦਊਗਾ, ਅਸੀਂ ਉਹਦੀ ਵਿਰੋਧਤਾ ਕਰਾਂਗੇ।